ਹਾਂਜੀ ਪਿਆਰੇ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਪੇਜ Ricky Ghaint Films ਤੇ। ਅੱਜ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਦਾ ਮਨ ਕਰਿਆ। ਇੱਧਰੋਂ ਜਦੋਂ ਆਪਾਂ ਚੰਡੀਗੜ੍ਹ ਤੋਂ ਬਠਿੰਡੇ ਆਉਣੇ ਆ, ਇਹ ਆ ਗਿਆ ਚੰਡੀਗੜ੍ਹ ਬਠਿੰਡਾ ਰੋਡ, ਲੁਧਿਆਣਾ ਬਰਨਾਲਾ ਰਾਮਪੁਰਾ, ਇਹ ਰੋਡ ਆ ਗਿਆ। ਜਦੋਂ ਆਪਾਂ ਬਠਿੰਡੇ ਨੂੰ ਜਾਂਦੇ ਹਾਂ ਨਾ, ਕਈ ਵੀਰਾਂ ਨੇ ਮਾਨਸਾ ਜਾਣਾ ਹੁੰਦਾ ਤਾਂ ਉਹਨਾਂ ਨੂੰ ਬਠਿੰਡੇ ਦੇ ਵਿੱਚ ਦੀ ਹੋ ਕੇ ਜਾਣਾ ਪੈਂਦਾ ਸੀ। ਬਹੁਤਿਆਂ ਨੂੰ ਪਤਾ, ਬਹੁਤੇ ਅੱਧਿਆਂ ਨੂੰ ਨਹੀਂ ਵੀ ਪਤਾ ਵਿੱਚ ਵਿੱਚ, ਪਰ ਮੈਂ ਸੋਚਿਆ ਵੀ ਚਲੋ ਜਿਵੇਂ ਜੇ ਮੈਨੂੰ ਸੌਖਾ ਲੱਗਿਆ ਤਾਂ ਚੱਲ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਇਹ ਜਾਣਕਾਰੀ ਹੈ ਜਿਹੜੀ ਦੱਸ ਦੇਵਾਂ। ਜਦੋਂ ਆਪਾਂ ਇਸ ਤਰ੍ਹਾਂ ਸ਼ਹਿਰ ਦੇ ਵਿੱਚ ਮੁੜਦੇ ਹਾਂ ਨਾ, ਇੱਥੋਂ ਥਾਣੇ ਦੇ ਕੋਲੋਂ, ਇੱਧਰ ਨਾਲ ਥਾਣਾ ਰਹਿ ਜਾਂਦਾ ਅਤੇ ਆਹ ਸਾਹਮਣੇ ਜਿਹੜਾ ਮੁਕਤਸਰ ਨੂੰ ਲੰਘ ਜਾਂਦਾ ਰੋਡ ਸਿੱਧਾ। ਅਤੇ ਆਪਾਂ ਪਹਿਲਾਂ ਜਾਂਦੇ ਸੀ ਬੇਬੀ ਵਾਲਾ ਹੋ ਕੇ, ਬੇਬੀ ਵਾਲਾ ਦਾ ਜਿਹੜਾ ਚੌਂਕ ਆ ਉੱਥੋਂ ਦੀ ਹੋ ਕੇ ਜਾਂਦੇ ਸੀ, ਪਰ ਆਪਾਂ ਨਾਲ ਹੀ ਇੱਧਰ ਖੱਬੇ ਹੱਥ ਮੁੜ ਜਾਣਾ ਥਾਣੇ ਦੇ ਨਾਲ ਹੀ। ਆਹ ਮੈਂ ਗੱਡੀ ਇੱਧਰ ਮੋੜ ਲਈ ਆ ਅਤੇ ਸਿਰਫ 5-7 ਮਿੰਟਾਂ ਦਾ ਜਿਹੜਾ ਸ਼ਹਿਰ ਦਾ ਇਹ ਰਾਹ ਗਾ ਨਾ, ਜਿਹੜਾ ਸ਼ਹਿਰ ਨੂੰ 5-7 ਮਿੰਟਾਂ ਦੇ ਵਿੱਚ ਹੀ ਸਾਰੇ ਨੂੰ ਕੱਟ ਦਿੰਦਾ ਗਾ। ਅਤੇ ਜਿਹੜੀਆਂ ਬੱਤੀਆਂ ਵਗੈਰਾ ਦੀ ਖੱਜਲ ਖਵਾਰੀ ਕਈ ਵਾਰੀ ਕਿਸੇ ਨੂੰ ਜਲਦੀ ਹੁੰਦੀ ਹੈ, ਚਲੋ ਵੈਸੇ ਜਲਦੀ ਤਾਂ ਡਰਾਈਵਿੰਗ ਦੇ ਵਿੱਚ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਕਿਸੇ ਨੂੰ ਚਲੋ ਹੈ ਨਾ ਹੁੰਦੀ ਹੈ ਐਮਰਜੈਂਸੀ, ਤਾਂ ਉਹ ਬਿਲਕੁਲ ਸਿੱਧਾ ਅਤੇ ਸਾਫ਼ ਰਾਹ ਗਾ। ਨੋਰਮਲ ਸਪੀਡ ਦੇ ਉੱਤੇ ਜਾ ਕੇ ਆਪਾਂ ਹੱਦ 5-7 ਮਿੰਟ ਲੱਗਦੇ ਆ ਇਹਨੂੰ, ਵੈਸੇ ਤਾਂ 5 ਮਿੰਟਾਂ ਦਾ ਹੀ ਰਾਹ ਗਾ ਪੂਰਾ, 4 ਜਾਂ 5 ਮਿੰਟ ਦਾ, ਪਰ ਜੇਕਰ ਆਪਾਂ ਜਮਾਂ ਹੀ ਨੋਰਮਲ ਸਪੀਡ ਦੇ ਉੱਤੇ ਜਾਂਦੇ ਹਾਂ ਤਾਂ ਇਹ ਰਾਹ ਆਪਾਂ ਨੂੰ ਹੱਦ 7 ਤੋਂ 8 ਮਿੰਟ ਦੇ ਵਿੱਚ ਕਲੀਅਰ ਹੋ ਜਾਂਦਾ। ਮੈਂ ਵੈਸੇ ਵੀਡੀਓ ਜ਼ਿਆਦਾ ਬਣਾਈ ਆ, ਮਹਾਂ ਤੁਹਾਨੂੰ ਦੱਸਦਾ ਸਾਰੀ ਜਾਣਕਾਰੀ ਹੈ ਨਾ, ਨਹੀਂ ਤਾਂ ਮੈਂ ਵੀਡੀਓ ਕਾਹਲੀ ਕਾਹਲੀ ਬਣਾ ਸਕਦਾ ਸੀ, ਪਰ ਮੇਰਾ ਮਕਸਦ ਆ ਵੀ ਸਾਰਿਆਂ ਨੂੰ ਜਿਹੜਾ ਪਤਾ ਲੱਗ ਜੇ। ਇਹ ਸਿੱਧਾ ਜਾ ਕੇ ਮਾਨਸਾ ਰੋਡ ਦੇ ਉੱਤੇ ਨਿਕਲਣਾ, ਜਿਹਨੇ ਡੱਬਵਾਲੀ ਜਾਣਾ ਜਾਂ ਇਸ ਤੋਂ ਗੰਗਾ ਨਗਰ ਜਾਣਾ, ਇੱਧਰ ਹਨੂੰਮਾਨਗੜ੍ਹ ਜਾਣਾ, ਤਾਂ ਇੱਧਰਲਾ ਜਿਹੜਾ ਰੋਡ ਆ ਇਹ ਉਸ ਰੋਡ ਨੂੰ ਜਾ ਕੇ ਮਿਲਦਾ। ਇਹ ਰੋਡ ਨਿਕਲਣਾ ਹੁਣ ਗੁਰਮੁਖੀ ਚੌਂਕ ਦੇ ਕੋਲੇ ਜਾ ਕੇ, ਜਿਹਨੂੰ ਪਹਿਲਾਂ ਮੱਛੀ ਚੌਂਕ ਵੀ ਕਹਿੰਦੇ ਸੀਗੇ, ਪਰ ਇਹ ਰੋਡ ਹੁਣ ਜਿਹੜਾ ਸਿੱਧਾ ਜਾ ਕੇ ਉਸ ਰੋਡ ਦੇ ਉੱਤੇ ਚੜ੍ਹ ਜਾਣਾ। ਆਓ ਹੁਣ ਤੁਹਾਨੂੰ ਦਿਖਾਵਾਂਗੇ ਜਿਹੜਾ ਗਾਂਹ ਜਾ ਕੇ ਵੀ ਗੁਰਮੁਖੀ ਚੌਂਕ ਵੀ ਆਉਣਾ ਹੈ ਨਾ। ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਗਈ, ਪਰ ਜਿਹੜੀ ਜਾਣਕਾਰੀ ਆ ਜਿੱਦਾਂ ਮੈਨੂੰ ਲੱਗਿਆ ਵੀ ਇਸ ਤਰ੍ਹਾਂ ਦੱਸਣਾ ਚਾਹੀਦਾ, ਮੈਂ ਤੁਹਾਨੂੰ ਦੱਸ ਰਿਹਾ ਜਿਵੇਂ ਜੇ ਮੈਂ ਦੇਖਿਆ ਪਰਖਿਆ। ਕਈ ਲੋਕਾਂ ਨੂੰ ਚਲੋ ਹੈ ਨਾ ਜ਼ਿਆਦਾ ਪਤਾ ਹੁੰਦਾ, ਤਾਂ ਕਈ ਲੋਕਾਂ ਨੂੰ ਨਹੀਂ ਪਤਾ ਇਸ ਬਾਰੇ, ਤਾਂ ਉਹਨਾਂ ਵਾਸਤੇ ਇਹ ਰਾਹ ਮੈਂ ਦੱਸ ਰਿਹਾ ਗਾ। ਬਹੁਤ ਸੌਖਾ ਅਤੇ ਸਿੱਧਾ ਰਾਹ ਗਾ, ਬਿਲਕੁਲ ਸਾਫ਼, ਕਿਤੇ ਵੀ ਉਖਲੀ ਵਗੈਰਾ ਨਹੀਂ ਹੈਗੀ ਇਹਦੇ ਵਿੱਚ।
ਆਪਾਂ ਤੁਹਾਨੂੰ ਸਾਰਾ ਜਿਹੜਾ ਬਠਿੰਡਾ ਕੱਟਣ ਦਾ ਜਿਹੜਾ ਰਾਹ ਦੱਸਾਂਗੇ। ਉੱਥੋਂ ਸਿੱਧਾ ਆਪਾਂ ਆਈ ਜਾਂਦੇ ਹਾਂ, ਬਸ ਕਿਤੇ ਨਹੀਂ ਮੁੜਨਾ। ਬਸ ਇਹ ਆ ਗਿਆ ਜਿਹੜਾ ਇੱਥੇ ਮਿਲਟਰੀ ਵਾਲਿਆਂ ਦਾ ਸਟੇਸ਼ਨ ਜਾਂ ਹੈਗਾ ਗਾ, ਇਹ ਤੋਂ ਗਾਂਹ ਜਾ ਕੇ ਇੱਕ ਮੋੜ ਆਊਗਾ, ਇਹ ਤੋਂ ਗਾਂਹ ਜਾ ਕੇ ਦਿਖਾਉਣਾ ਤੁਹਾਨੂੰ ਮੋੜ। ਸਿੱਧੇ ਹੀ ਜਾਈ ਜਾਣਾ ਬਸ, ਕਿਤੇ ਵੀ ਨਹੀਂ ਮੁੜਨਾ, ਸਿੱਧਾ ਮਾਨਸਾ ਰੋਡ। ਜਿਹਨੇ ਮਾਨਸਾ ਜਾਣਾ, ਇੱਧਰ ਜਾਣਾ ਗਾ ਆਪਣਾ ਤਲਵੰਡੀ ਸਾਬੋ, ਇੱਧਰ ਜਾ ਸਕਦੇ ਹੋ ਤੁਸੀਂ, ਹੈ ਨਾ। ਤਖਤ ਸ੍ਰੀ ਦਮਦਮਾ ਸਾਹਿਬ ਨੂੰ ਵੀ ਇਹ ਸਿੱਧਾ ਰਸਤਾ ਇੱਧਰ ਹੀ ਜਾਂਦਾ, ਤਲਵੰਡੀ ਸਾਬੋ ਦੇ ਵਿੱਚ ਹੀ ਆ ਜਾਂਦਾ ਇਹ ਸਾਰਾ। ਦਿਖਾਉਣਾ ਤੁਹਾਨੂੰ ਮੈਂ ਗਾਂਹ ਜਾ ਕੇ ਇਹਦਾ ਸਾਰਾ ਸਿਸਟਮ ਵੀ ਕਿੱਥੋਂ ਤੁਸੀਂ, ਜਿਹੜਿਆਂ ਨੂੰ ਨਹੀਂ ਪਤਾ ਉਹਨਾਂ ਵਾਸਤੇ ਇਹ ਹੈਗਾ, ਮੇਰੇ ਵੀਰਾਂ ਭੈਣਾਂ ਵਾਸਤੇ। ਗੱਡੀ 'ਤੇ ਹੋ, ਕਾਰ 'ਤੇ ਹੋ, ਕਾਸੇ 'ਤੇ ਵੀ, ਮੋਟਰਸਾਈਕਲ 'ਤੇ ਹੋ, ਜਿਹੜੀ ਵੀ ਸਾਧਨ 'ਤੇ, ਹਰੇਕ ਸਾਧਨ ਇੱਧਰ ਦੀ ਬਹੁਤ ਹੀ ਵਧੀਆ ਅਤੇ ਆਸਾਨ ਤਰੀਕੇ ਨਾਲ ਲੰਘਦਾ। ਵੀਡੀਓ ਦੇ ਨਾਲ ਬਣੇ ਰਹੋ। ਅਤੇ ਆਹ ਕਿਹੜਾ ਕੰਜਰ ਦਾ ਮੂਹਰੋਂ ਹੀ ਲਈ ਜਾਂਦਾ, ਚਲੋ ਕੋਈ ਗੱਲ ਨਹੀਂ। ਅੱਛਾ, ਆਹ ਪਾ ਰਹੇ ਆ, ਹੈ ਨਾ, ਚਿੱਟੀਆਂ ਜਿਹੀਆਂ ਪੱਟੀਆਂ ਪਾਉਂਦੇ ਹੁੰਦੇ ਜਿਹੜਾ, ਉਹ ਪਾ ਰਹੇ ਆ। ਮੈਂ ਆਖਿਆ ਆਊਟ ਸਾਈਡ ਹੀ ਦੱਬੀ ਆਉਂਦਾ ਇਹ, ਆਹ ਪਾਈ ਜਾਂਦੇ ਜਿਹੜੇ ਇਹ। ਚੱਲ ਇਹ ਤਾਂ ਇਹਨਾਂ ਦਾ ਕੰਮ ਹਜੇ ਰਹਿੰਦਾ ਥੋੜ੍ਹਾ, ਹਜੇ ਵੈਸੇ ਬਣੀ ਵੀ ਆ ਸੜਕ, ਤੁਸੀਂ ਨਹੀਂ ਘਬਰਾਉਣਾ। ਇਹ ਤਾਂ ਆਹ ਪੱਟੀਆਂ ਜਿਹੀਆਂ ਪਾ ਰਹੇ ਸੀ, ਚਿੱਟੀਆਂ ਜਿਹੀਆਂ, ਆਹ ਜਿਹੜੀਆਂ ਆ ਗਈਆਂ ਹੁਣ। ਬਸ 5 ਤੋਂ 7 ਮਿੰਟਾਂ ਦੇ ਵਿੱਚ ਆਪਣੀ ਜਿਹੜੀ ਵੀਡੀਓ ਆ 9 ਮਿੰਟਾਂ ਦੀ ਆ ਉਹ, ਪਰ ਰਾਹ ਵੈਸੇ ਹੀ ਮੈਂ ਸਲੋਅ ਲੈ ਕੇ ਆਇਆ ਦੱਸਣ ਦਾ ਮਾਰਾ, ਅਤੇ ਹੱਦ 5-6 ਮਿੰਟ ਦਾ ਜਿਹੜਾ ਰਸਤਾ ਗਾ, ਅਤੇ ਸਾਰੀ ਖੱਜਲ ਖੁਆਰੀ ਜਿਹੜੀ ਤੁਹਾਡੀ ਬਚ ਜਾਣੀ ਆ ਉਹ ਬੱਤੀਆਂ ਤੋਂ, ਕੋਈ ਇੱਧਰ ਦੀ ਰੋਕਣੀ ਟੋਕਣੀ, ਸਿੱਧਾ ਰਸਤਾ ਬਿਲਕੁਲ ਆ ਜਾਂਦਾ ਨਾ ਜਿਹੜਾ ਇੱਧਰ ਬਣਿਆ ਵਾ ਇਹ ਬ੍ਰਿਜ ਜਿਹਾ, ਇਹਦੇ ਵਿੱਚ ਦੀ ਨਿਕਲ ਕੇ ਥੱਲੇ ਦੀ ਜਾਣਾ ਆਪਾਂ। ਆਹ ਪੁਲ ਜਿਹਾ ਬਣਿਆ ਵਾ ਜਿਹੜਾ, ਅਤੇ ਲੈ ਵੀ ਆਹ ਲੰਘ ਗਏ ਆਪਾਂ ਪੁਲ ਦੇ ਥੱਲੇ ਦੀ। ਅਤੇ ਹੁਣ ਬਸ ਬਿਲਕੁਲ ਹੀ ਨਾਲ ਹੀ ਗੁਰਮੁਖੀ ਚੌਂਕ ਹੈ ਇਹਦੇ। ਬਸ ਜਿਹਨੇ ਮਾਨਸਾ ਜਾਣਾ ਉਹ ਖੱਬੇ ਨੂੰ, ਤਖਤ ਸ੍ਰੀ ਦਮਦਮਾ ਸਾਹਿਬ ਜਾਣਾ ਉਹ ਵੀ ਖੱਬੇ ਨੂੰ, ਅਤੇ ਇਸ ਤੋਂ ਬਾਅਦ ਜਾਣਾ ਜਿਹਨੇ ਹਨੂੰਮਾਨਗੜ੍ਹ ਉਹ ਬਿਲਕੁਲ ਸਿੱਧਾ ਡੱਬਵਾਲੀ। ਇੱਕ ਇਹ ਏਮਜ਼ ਹੋਸਪਿਟਲ ਦਾ ਵੀ ਜਿਹੜਾ ਰਸਤਾ ਹੈਗਾ ਇੱਧਰ, ਕਈਆਂ ਨੂੰ ਨਹੀਂ ਪਤਾ, ਤਾਂ ਉਹ ਵੀ ਬਿਲਕੁਲ ਡੱਬਵਾਲੀ ਰੋਡ ਦੇ ਉੱਤੇ ਸਿੱਧਾ ਹੀ ਜਾਣਾ ਜਿਹਨੇ ਹਸਪਤਾਲ ਜਾਣਾ ਹੁੰਦਾ ਜਾਂ ਇੱਧਰ ਦੀ, ਬਹੁਤ ਹੀ ਸੌਖਾ ਗਾ ਰਾਹ।
ਸਿੱਧੇ ਜਾਈ ਜਾਣਾ, ਕਿਤੇ ਵੀ ਨਹੀਂ ਮੁੜਨਾ, ਕਿਤੇ ਵੀ, ਬਸ ਸਿੱਧਾ ਰਾਹ ਗਾ। ਜਿਹਨੇ ਏਮਜ਼ ਹੋਸਪਿਟਲ ਜਾਣਾ, ਇੱਧਰ ਨੂੰ ਨਹੀਂ ਪਤਾ ਹੁੰਦਾ ਵੀ ਏਮਜ਼ ਹੋਸਪਿਟਲ ਕਿੱਧਰ ਹੈ, ਤਾਂ ਇਹ ਰਸਤੇ ਦੇ ਥਾਣੀ ਬਿਲਕੁਲ ਸਿੱਧਾ ਗਾ। ਬਸ ਗੁਰਮੁਖੀ ਚੌਂਕ ਤੋਂ ਸਿੱਧਾ ਜਾ ਕੇ ਸਿੱਧੇ ਹੀ ਬਸ 5-7 ਕਿਲੋਮੀਟਰ 'ਤੇ ਇੱਧਰ ਆ ਜਾਂਦਾ, 4-5 ਕਿਲੋਮੀਟਰ 'ਤੇ ਖੱਬੇ ਹੱਥ ਏਮਜ਼ ਹੋਸਪਿਟਲ। ਲੈ ਵੀ ਬਹੁਤ ਨਜ਼ਦੀਕ ਆਪਾਂ ਗੁਰਮੁਖੀ ਚੌਂਕ ਦੇ ਕੋਲੇ ਪਹੁੰਚ ਚੁੱਕੇ ਹਾਂ। ਬਿਲਕੁਲ ਆਪਾਂ ਮਾਨਸਾ ਰੋਡ ਦੇ ਉੱਤੇ। ਮੈਂ ਜਾ ਰਿਹਾ ਸੀ ਇੱਧਰ ਮਹਿੰਦਰ ਵਾਲਿਆਂ ਦੀ ਏਜੰਸੀ ਦੇ ਵਿੱਚ, ਤਾਂ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਵੀਡੀਓ ਬਣਾ ਕੇ ਜਿਹੜਾ ਰਾਹ ਦੇ ਬਾਰੇ ਜਾਣਕਾਰੀ ਦਈਏ। ਤੇ ਆਹ ਆ ਗਿਆ ਗੁਰਮੁਖੀ ਚੌਂਕ ਸਾਹਮਣੇ, ਤੇ ਇੱਧਰ ਆਪਾਂ ਮੁੜ ਗਏ। ਹੁਣ ਆਪਾਂ ਜਾਣਾ ਸੀ ਮਾਨਸਾ ਵਾਲੀ ਸਾਈਡ, ਇੱਧਰ ਨੂੰ ਖੱਬੇ ਪਾਸੇ ਮੁੜ ਗਏ। ਲੈ ਵੀ ਬੜੇ ਹੀ ਨਜ਼ਾਰੇ ਦੇ ਨਾਲ ਆਪਾਂ ਸ਼ਹਿਰ ਨੂੰ ਪਾਰ ਕਰ ਗਏ ਤੇ ਪਾਸ ਕਰ ਗਏ। ਹੁਣ ਆਪਾਂ ਸਿੱਧਾ ਹੋ ਗਏ ਮਾਨਸਾ ਰੋਡ ਨੂੰ। ਇੱਧਰ ਜਿਹੜਾ ਕੋਟ ਸਮੀਰ ਆ ਜਾਂਦਾ, ਮਾਨਸਾ ਵਾਲਾ ਰੋਡ, ਇਹ ਉਹ ਰੋਡ ਆ ਜਾਂਦਾ। ਤੇ ਹੁਣ ਆਪਾਂ ਇਸ ਤਰ੍ਹਾਂ ਇਸ ਰੋਡ ਨੂੰ ਪਾਰ ਕੀਤਾ। ਤੇ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ ਉਹ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਭਰਾ ਬਣ ਕੇ। ਤੇ ਹੋਰ ਵੀ ਆਪਾਂ ਇਸ ਤਰ੍ਹਾਂ ਦੀਆਂ ਮਦਦ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਰੱਬ ਰਾਖਾ, ਰੱਬ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਬਹੁਤ ਬਹੁਤ ਮਿਹਰਬਾਨੀ।